ਹੋਏ ਸੁਣਿਆ ਹੋਵੇਗਾ। ਸੋ ਸਾਧ ਸੰਗਤ ਜੀ, ਕਈ ਵਾਰ ਤਾਂ ਆਪਾਂ ਕੁੱਤੇ ਦੀਆਂ ਇਹ ਆਵਾਜ਼ਾਂ ਸੁਣ ਕੇ ਰਾਤ ਨੂੰ ਡਰ ਵੀ ਪੈਂਦੇ ਹਾਂ। ਸੰਗਤ ਜੀ, ਕੁੱਤੇ ਦੀ ਰੋਂਦੀ ਹੋਈ ਆਵਾਜ਼ਾਂ ਨੂੰ ਦੁਨੀਆ 'ਚ ਚੰਗਾ ਨਹੀਂ ਮੰਨਿਆ ਜਾਂਦਾ। ਗੁਰੂ ਪਿਆਰਿਓ, ਇਦਾਂ ਵੀ ਕਿਹਾ ਜਾਂਦਾ ਹੈ ਕਿ ਕੁੱਤੇ ਉਦੋਂ ਹੀ ਰੋਂਦੇ ਨੇ ਜਦੋਂ ਉਹਨਾਂ ਨੂੰ ਕੋਈ ਆਤਮਾ ਦਿਖਾਈ ਦਿੰਦੀ ਹੈ। ਇਹਨਾਂ ਸਾਰੀਆਂ ਗੱਲਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ? ਅਸਲ ਕੁੱਤੇ ਦੇ ਰੋਣ ਦੇ ਪਿੱਛੇ ਅਸਲ ਵਜ੍ਹਾ ਕੀ ਹੈ? ਪੂਰੀ ਸੱਚਾਈ ਜਾਣਨ ਦੇ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹੋਰ ਸੰਗਤਾਂ ਨੂੰ ਵੀ ਇਸ ਬਾਰੇ ਜਾਣਕਾਰੀ ਮਿਲ ਸਕੇ। ਸੋ ਬਹੁਤਾ ਸਮਾਂ ਨਾ ਲੈਂਦੇ ਹੋਏ ਆਓ ਲੈ ਚੱਲਦੇ ਹਾਂ ਤੁਹਾਨੂੰ ਅੱਜ ਦੀ ਇਸ ਵੀਡੀਓ ਵੱਲ। ਇਸ ਦੁਨੀਆ ਦੇ ਵਿੱਚ ਜੇਕਰ ਕੋਈ ਵਫਾਦਾਰ ਹੈ ਤਾਂ ਉਹ ਹੈ ਕੁੱਤਾ। ਤੁਸੀਂ ਜੇਕਰ ਇੱਕ ਵਾਰ ਕਿਸੇ ਕੁੱਤੇ ਨੂੰ ਇੱਕ ਰੋਟੀ ਖਵਾ ਦਿਓ ਤਾਂ ਉਹ ਕੁੱਤਾ ਸਾਰੀ ਜ਼ਿੰਦਗੀ ਤੁਹਾਡੇ ਅੱਗੇ ਪਿੱਛੇ ਘੁੰਮੇਗਾ। ਇਸ ਦੇ ਬਾਵਜੂਦ ਵੀ ਅਸੀਂ ਕੁੱਤੇ ਨੂੰ ਗਾਲਾਂ ਦਿੰਦੇ ਹੋਏ ਇਸ ਸ਼ਬਦ ਦਾ ਇਸਤੇਮਾਲ ਕਰਦੇ ਹਾਂ। ਲੋਕਾਂ ਦੀ ਬਹੁਤ ਹੀ ਗਲਤ ਗੱਲ ਹੈ। ਕੁੱਤੇ ਇਨਸਾਨਾਂ ਦੇ ਕਾਫੀ ਚੰਗੇ ਦੋਸਤ ਮੰਨੇ ਜਾਂਦੇ ਹਨ। ਉਹ ਹਮੇਸ਼ਾ ਹੀ ਇਨਸਾਨਾਂ ਦੀ ਮਦਦ ਕਰਦੇ ਹਨ। ਸੰਗਤ ਜੀ, ਭਾਵੇਂ ਉਹ ਘਰ ਦੀ ਦੇਖਭਾਲ ਹੋਵੇ, ਭਾਵੇਂ ਦੁਸ਼ਮਣਾਂ ਦੇ ਟਿਕਾਣੇ ਲੱਭਣੇ ਹੋਣ, ਹਰ ਕੰਮ ਦੇ ਵਿੱਚ ਕੁੱਤੇ ਆਪਣੀ ਕਾਬਲੀਅਤ ਸਾਬਤ ਕਰ ਚੁੱਕੇ ਹਨ। ਕੁੱਤਿਆਂ ਦੇ ਵਿੱਚ ਇੰਨੀ ਚੰਗਿਆਈ ਹੋਣ ਦੇ ਬਾਵਜੂਦ ਵੀ ਲੋਕ ਕਈ ਇਹਨਾਂ ਦੇ ਨਾਲ ਅਪਸ਼ਗਨ ਜੋੜ ਦਿੰਦੇ ਹਨ। ਆਖਿਰ ਜਦੋਂ ਰਾਤ ਨੂੰ ਕੁੱਤੇ ਦੀ ਰੋਣ ਦੀ ਆਵਾਜ਼ਾਂ ਸੁਣਾਈ ਦੇਣ ਤਾਂ ਲੋਕ ਡਰਨ ਲੱਗ ਜਾਂਦੇ ਹਨ। ਅਕਸਰ ਇਹੀ ਕਿਹਾ ਜਾਂਦਾ ਹੈ ਕਿ ਜਦੋਂ ਕੁੱਤੇ ਰਾਤ ਨੂੰ ਰੋਂਦੇ ਹਨ ਤਾਂ ਉਹ ਮੌਤ ਦਾ ਸੰਕੇਤ ਹੁੰਦਾ ਹੈ। ਇਹ ਵੀ ਕਿਹਾ ਜਾਂਦਾ ਹੈ ਕਿ ਜਿਸ ਮਨੁੱਖ ਨੂੰ ਕੁੱਤੇ ਦੇ ਰੋਣ ਦੀ ਆਵਾਜ਼ ਸੁਣਾਈ ਦਿੰਦੀ ਹੈ, ਉਸ ਦੀ ਜਾਂ ਉਸ ਦੇ ਪਰਿਵਾਰ ਵਿੱਚ ਕਿਸੇ ਦੇ ਵੀ ਮੌਤ ਹੋਣ ਵਾਲੀ ਹੁੰਦੀ ਹੈ ਤੇ ਕੁੱਤੇ ਨੂੰ ਇਸ ਗੱਲ ਦਾ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ, ਤਾਂ ਇਸ ਲਈ ਕੁੱਤਾ ਉੱਚੀ ਉੱਚੀ ਰੋ ਕੇ ਸਾਨੂੰ ਸੰਕੇਤ ਦਿੰਦੇ ਨੇ ਤਾਂ ਜੋ ਅਸੀਂ ਸਤਰਕ ਹੋ ਸਕੀਏ। ਜੋਤਿਸ਼ ਸ਼ਾਸਤਰਾਂ ਦੇ ਅਨੁਸਾਰ ਰਾਤ ਨੂੰ ਕੁੱਤੇ ਇਸ ਵਜ੍ਹਾ ਦੇ ਨਾਲ ਰੋਂਦੇ ਹਨ ਕਿਉਂਕਿ ਉਹਨਾਂ ਨੂੰ ਆਪਣੇ ਆਸ-ਪਾਸ ਆਤਮਾ ਦਿਖਾਈ ਦਿੰਦੀਆਂ ਹਨ, ਜਿਨ੍ਹਾਂ ਨੂੰ ਦੇਖ ਕੇ ਉਹ ਰੋਣ ਲੱਗ ਜਾਂਦੇ ਹਨ। ਇਦਾਂ ਵੀ ਕਿਹਾ ਜਾਂਦਾ ਹੈ ਕਿ ਕੁੱਤੇ ਦੀ ਦੇਖਣ ਦੀ ਅਤੇ ਸੁਣਨ ਦੀ ਸ਼ਕਤੀ ਬਹੁਤ ਹੀ ਤੇਜ਼ ਹੁੰਦੀ ਹੈ। ਇਸ ਲਈ ਕੁੱਤੇ ਅਜਿਹੀਆਂ ਚੀਜ਼ਾਂ ਨੂੰ ਛੇਤੀ ਹੀ ਮਹਿਸੂਸ ਕਰ ਲੈਂਦੇ ਹਨ।
ਅਤੇ ਰੋ ਕੇ ਉਹ ਸਾਨੂੰ ਅਭਿਆਸ ਕਰਾਉਂਦੇ ਹਨ ਕਿ ਉੱਥੇ ਆਸ-ਪਾਸ ਕੋਈ ਹੋ ਸਕਦਾ ਹੈ, ਕੋਈ ਐਸਾ ਜਿਸ ਨੂੰ ਮਨੁੱਖ ਆਪਣੀ ਇਹਨਾਂ ਅੱਖਾਂ ਦੇ ਨਾਲ ਨਹੀਂ ਦੇਖ ਸਕਦਾ। ਇਸ ਤੋਂ ਇਲਾਵਾ ਇਹ ਵੀ ਮੰਨਿਆ ਜਾਂਦਾ ਹੈ ਕਿ ਜਦੋਂ ਘਰ ਦਾ ਪਾਲਤੂ ਕੁੱਤਾ ਰੋਣ ਲੱਗ ਜਾਂਦਾ ਹੈ, ਜਦੋਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਅੱਥਰੂ ਆ ਰਹੇ ਹੁੰਦੇ ਨੇ ਜਾਂ ਫਿਰ ਉਹ ਖਾਣਾ ਪੀਣਾ ਛੱਡ ਦਵੇ, ਤਾਂ ਵੀ ਇਸ ਦਾ ਮਤਲਬ ਘਰ ਦੇ ਵਿੱਚ ਕੋਈ ਸੰਕਟ ਆਉਣ ਵਾਲਾ ਹੈ। ਉਹ ਤੁਹਾਨੂੰ ਇਸ ਤਰ੍ਹਾਂ ਸੰਕੇਤ ਦਿੰਦੇ ਨੇ ਕਿਉਂਕਿ ਉਹ ਤੁਹਾਨੂੰ ਆਉਣ ਵਾਲੇ ਖਤਰੇ ਤੋਂ ਬਚਾ ਸਕਣ। ਇਹ ਗੱਲਾਂ ਕਿੰਨੀਆਂ ਕੁ ਸੱਚ ਨੇ, ਇਸ ਦੇ ਬਾਰੇ 'ਚ ਕੋਈ ਸ਼ਖਸ ਮੌਜੂਦ ਨਹੀਂ ਹੈ। ਇਹ ਸਭ ਵਿਸ਼ਵਾਸ ਦੀ ਗੱਲ ਹੈ। ਸੋ ਸਾਧ ਸੰਗਤ ਜੀ, ਕਈ ਲੋਕ ਇਹਨਾਂ ਨੂੰ ਅੰਧ ਵਿਸ਼ਵਾਸ ਮੰਨਦੇ ਨੇ ਅਤੇ ਕਈ ਲੋਕ ਇਹਨਾਂ ਤੇ ਵਿਸ਼ਵਾਸ ਕਰਦੇ ਨੇ। ਵੈਸੇ ਕੁੱਤੇ ਦੇ ਰੋਣ ਦੇ ਪਿੱਛੇ ਕੀ ਕਾਰਨ ਹੈ? ਵਿਗਿਆਨਿਕਾਂ ਨੇ ਵੀ ਕਾਫੀ ਰਿਸਰਚ ਕੀਤੀ ਹੈ। ਉਹਨਾਂ ਦੇ ਅਨੁਸਾਰ ਜਦੋਂ ਕੁੱਤੇ ਰੋਂਦੇ ਨੇ, ਉਸ ਦੀ ਆਵਾਜ਼ ਨੂੰ ਹਲਕ ਕਿਹਾ ਜਾਂਦਾ ਹੈ। ਇਹ ਕੁੱਤੇ ਭੇੜੀਏ ਦੇ ਹੀ ਪ੍ਰਜਾਤੀ ਦੇ ਜਾਨਵਰ ਹੁੰਦੇ ਹਨ, ਇਸ ਲਈ ਇਹਨਾਂ ਦੀ ਕਾਫੀ ਆਦਤਾਂ ਭੇੜੀਏ ਦੇ ਨਾਲ ਮਿਲਦੀਆਂ ਹਨ। ਜਿਸ ਤਰ੍ਹਾਂ ਭੇੜੀਏ ਇੱਕ ਦੂਜੇ ਨੂੰ ਸੰਦੇਸ਼ ਦੇਣ ਦੇ ਲਈ ਦਹਾੜ ਮਾਰਦੇ ਨੇ, ਇਸ ਤਰ੍ਹਾਂ ਹੀ ਕੁੱਤੇ ਆਪਣਾ ਸੰਦੇਸ਼ ਆਪਣੇ ਸਾਥੀਆਂ ਤੱਕ ਪਹੁੰਚਾਉਣ ਦੇ ਲਈ ਹਲਿੰਗ ਦਾ ਸਹਾਰਾ ਲੈਂਦੇ ਨੇ। ਇਸ ਖਾਸ ਆਵਾਜ਼ ਦੇ ਜ਼ਰੀਏ ਨਾਲ ਦੇ ਉਹ ਆਪਣੇ ਸਾਰੇ ਸਾਥੀਆਂ ਨੂੰ ਆਪਣੀ ਲੋਕੇਸ਼ਨ ਦੱਸਦੇ ਹਨ ਤਾਂ ਜੋ ਉਹਨਾਂ ਦੇ ਸਾਥੀ ਉਹਨਾਂ ਤੱਕ ਆਸਾਨੀ ਨਾਲ ਪਹੁੰਚ ਜਾਣ। ਕੁਝ ਵਿਗਿਆਨਿਕਾਂ ਦਾ ਇਦਾਂ ਵੀ ਮੰਨਣਾ ਹੈ ਕਿ ਜਦੋਂ ਉਹਨਾਂ ਨੂੰ ਦਰਦ ਹੁੰਦਾ ਹੈ ਤਾਂ ਵੀ ਕੁੱਤੇ ਰੋਂਦੇ ਨੇ। ਇਹ ਉਹਨਾਂ ਦਾ ਆਪਣੇ ਦੁੱਖਾਂ ਨੂੰ ਜ਼ਾਹਿਰ ਕਰਨ ਦਾ ਖਾਸ ਤਰੀਕਾ ਹੈ। ਕੁੱਤੇ ਇੱਕ ਅਜਿਹਾ ਜਾਨਵਰ ਹੈ ਜਿਸ ਨੂੰ ਇਨਸਾਨਾਂ ਦੇ ਨਾਲ ਘੁਲ ਮਿਲ ਕੇ ਰਹਿਣਾ ਬਹੁਤ ਹੀ ਪਸੰਦ ਹੁੰਦਾ ਹੈ। ਇਹ ਇਕੱਲਾ ਰਹਿਣਾ ਪਸੰਦ ਨਹੀਂ ਹੁੰਦਾ। ਘਰ ਜਾਂ ਬਾਹਰ ਜਾਂ ਸੜਕ ਤੇ ਜਦੋਂ ਵੀ ਉਹ ਇਕੱਲੇ ਰਹਿੰਦੇ ਨੇ, ਉਹਨਾਂ ਨੂੰ ਇਕੱਲਾਪਨ ਮਹਿਸੂਸ ਹੁੰਦਾ ਹੈ। ਇਸ ਦੇ ਲਈ ਉਹ ਭੌਂਕਦੇ ਨੇ। ਇਸ ਲਈ ਕੁੱਤਿਆਂ ਨੂੰ ਸ਼ੋਰ ਸ਼ਰਾਬੇ ਅਤੇ ਬੇਮਤਲਬ ਦੀਆਂ ਆਵਾਜ਼ਾਂ ਇਹਨਾਂ ਨੂੰ ਇਰੀਟੇਟ ਕਰਦੀਆਂ ਹਨ ਅਤੇ ਉਹਨਾਂ ਨੂੰ ਕੋਈ ਅਜਿਹੀ ਆਵਾਜ਼ ਸੁਣਾਈ ਦਿੰਦੀ ਹੈ ਜੋ ਉਹਨਾਂ ਦੇ ਕੰਨਾਂ ਨੂੰ ਚੁੱਭਦੀ ਹੈ, ਤਾਂ ਉਹ ਭੌਂਕਣ ਲੱਗ ਜਾਂਦੇ ਹਨ। ਇਸ ਦੇ ਕਾਰਨ ਉਹਨਾਂ ਦੇ ਇਲਾਕੇ ਵਿੱਚ ਕੋਈ ਅਣਜਾਣ ਵਿਅਕਤੀ ਆਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਵੀ ਕੁੱਤੇ ਭੌਂਕ ਕੇ ਉਹਨਾਂ ਨੂੰ ਉੱਥੋਂ ਜਾਣ ਦਾ ਸੰਦੇਸ਼ ਦਿੰਦੇ ਹਨ ਤੇ ਨਾਲ ਹੀ ਆਪਣੇ ਸਾਥੀਆਂ ਨੂੰ ਇਹ ਵੀ ਦੱਸ ਦਿੰਦੇ ਨੇ ਕਿ ਉਹ ਇਸ ਵਿਅਕਤੀ ਉੱਪਰ ਨਜ਼ਰ ਰੱਖਣ ਤਾਂ ਜੋ ਉਹ ਵਿਅਕਤੀ ਇਸ ਮੁਹੱਲੇ ਅਤੇ ਇੱਥੇ ਦੇ ਵਿਅਕਤੀਆਂ ਨੂੰ ਕੋਈ ਨੁਕਸਾਨ ਨਾ ਪਹੁੰਚਾ ਸਕੇ। ਸੋ ਗੁਰੂ ਪਿਆਰਿਓ, ਕੁੱਤੇ ਇਨਸਾਨਾਂ ਦੇ ਸਭ ਤੋਂ ਸੱਚੇ ਮਿੱਤਰ ਹੁੰਦੇ ਹਨ ਅਤੇ ਕੁੱਤੇ ਦੀ ਵਫਾਦਾਰੀ ਦੀਆਂ ਕਹਾਣੀਆਂ ਬਹੁਤ ਮਸ਼ਹੂਰ ਹਨ। ਪਰ ਬਿੱਲੀਆਂ ਇੰਨੀਆਂ ਜ਼ਿਆਦਾ ਵਫਾਦਾਰ ਨਹੀਂ ਹੁੰਦੀਆਂ। ਜੇਕਰ ਤੁਸੀਂ ਇੱਕ ਦਿਨ ਕਿਸੇ ਬਿੱਲੀ ਨੂੰ ਰੋਟੀ ਦਿਓ ਜਾਂ ਅਗਲੇ ਦਿਨ ਨਾ ਦਿਓ ਤਾਂ ਫਿਰ ਉਹ ਗੁੱਸਾ ਜ਼ਾਹਿਰ ਕਰਦੀਆਂ ਨੇ, ਤਾਂ ਉਹ ਤੁਹਾਨੂੰ ਕੱਟ ਵੀ ਸਕਦੀਆਂ ਨੇ ਜਾਂ ਫਿਰ ਝਪੱਟਾ ਵੀ ਮਾਰ ਸਕਦੀਆਂ ਨੇ। ਪਰ ਤੁਹਾਡਾ ਪਾਲਤੂ ਕੁੱਤਾ ਤੁਹਾਡੇ ਘਰ ਨਾ ਹੋਣ ਤੇ ਤੁਹਾਡੇ ਘਰ ਦੀ ਰਾਖੀ ਵੀ ਕਰਦਾ ਹੈ। ਜਦੋਂ ਤੱਕ ਤੁਸੀਂ ਵਾਪਸ ਨਹੀਂ ਆ ਜਾਂਦੇ, ਭੁੱਖਾ ਪਿਆਸਾ ਤੁਹਾਡੇ ਰਾਸਤਾ ਦੇਖਦਾ ਹੈ। ਇਸ ਲਈ ਕਿਹਾ ਜਾਂਦਾ ਹੈ ਕਿ ਮਨੁੱਖ ਤੋਂ ਜ਼ਿਆਦਾ ਦਗੇਬਾਜ਼ ਤੇ ਕੁੱਤੇ ਤੋਂ ਜ਼ਿਆਦਾ ਵਫਾਦਾਰ ਕੋਈ ਨਹੀਂ ਹੋ ਸਕਦਾ। ਸੋ ਸਾਧ ਸੰਗਤ ਜੀ, ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ ਕਿ ਕੁੱਤੇ ਰਾਤ ਨੂੰ ਕਿਉਂ ਭੌਂਕਦੇ ਨੇ ਅਤੇ ਕਿਉਂ ਉੱਚੀ ਉੱਚੀ ਆਵਾਜ਼ਾਂ ਮਾਰਦੇ ਨੇ? ਜੇਕਰ ਲੋਕਾਂ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਕਿਸੇ ਦੀ ਮੌਤ ਹੋਣੀ ਹੁੰਦੀ ਹੈ ਤਾਂ ਕੁੱਤਿਆਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ ਕਿ ਉਹਨਾਂ ਦੇ ਘਰ ਅੱਜ ਮੌਤ ਹੋਣ ਵਾਲੀ ਹੈ। ਜੇਕਰ ਸ਼ਾਸਤਰਾਂ ਦੀ ਮੰਨੀਏ ਤਾਂ ਉਹਨਾਂ ਦਾ ਵਿੱਚ ਦਰਜ ਹੈ ਕਿ ਕੁੱਤੇ ਇਸ ਲਈ ਭੌਂਕਦੇ ਨੇ ਕਿਉਂਕਿ ਉਹਨਾਂ ਨੂੰ ਕੁਝ ਆਤਮਾ ਦਿਖਾਈਆਂ ਦਿੰਦੀਆਂ ਨੇ। ਉੱਥੇ ਹੀ ਜੇਕਰ ਵਿਗਿਆਨੀਆਂ ਦਾ ਮੰਨੀਏ ਤਾਂ ਇਹ ਸਭ ਕੁਝ ਝੂਠ ਹੈ। ਕੁੱਤੇ ਇਸ ਲਈ ਰੋਂਦੇ ਨੇ ਜਾਂ ਤਾਂ ਕੋਈ ਪਰਾਇਆ ਬੰਦਾ ਤੁਹਾਡੇ ਮੁਹੱਲੇ ਦੇ ਵਿੱਚ ਆਇਆ ਹੈ, ਤੁਹਾਡੇ ਪਿੰਡ ਦੇ ਵਿੱਚ ਆਇਆ ਹੈ, ਜਾਂ ਫਿਰ ਉਹਨਾਂ ਨੂੰ ਕੋਈ ਦਰਦ ਹੋ ਰਿਹਾ ਹੈ, ਇਸ ਲਈ ਕੁੱਤੇ ਭੌਂਕਦੇ ਨੇ। ਬਾਕੀ ਤੁਹਾਡਾ ਇਸ ਦੇ ਬਾਰੇ ਕੀ ਕਹਿਣਾ ਹੈ? ਤੁਹਾਡੇ ਮੁਤਾਬਿਕ ਕੁੱਤੇ ਕਿਉਂ ਭੌਂਕਦੇ ਨੇ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਕੇ ਜਾਇਓ।